ਪਹਿਲਾਂ ਬਸ ਜਾ ਕੇ ਬੈਠ ਗਈ, ਜਿਵੇਂ ਨਾਰਮਲ ਅੱਗੇ ਆਪਣੀ ਫਿਲਮ ਦੇਖਦੀ ਹਾਂ। ਫਿਰ ਜਦੋਂ ਮੇਰਾ ਡਾਇਲੋਗ ਆਇਆ, ਲੋਕ ਹੱਸੇ, ਤਾਂ ਮੈਨੂੰ ਲੱਗਿਆ ਐਵੇਂ ਮੇਰੇ ਤੇ ਨਹੀਂ ਹੱਸੇ, ਮਤਲਬ ਕਿਸੇ ਹੋਰ ਦੇ ਜੋਕ ਤੇ ਹੱਸੇ ਆ। ਫਿਰ ਜਦੋਂ ਦੂਜੀ ਵਾਰੀ ਵੀ, ਫਿਰ ਤੀਸਰੀ ਵਾਰੀ ਮੇਰੇ ਕੋ ਐਕਟਰਸ ਨੇ ਮੈਨੂੰ ਰੌਲਾ ਪਾ ਪਾ ਕੇ ਬੋਲੇ, "ਸ਼ੈਲੀ, ਸ਼ੈਲੀ।" ਫਿਰ ਮੈਨੂੰ ਲੱਗਿਆ ਅੱਛਾ, ਮੇਰੇ ਲਈ ਕਰ ਰਹੇ, ਠੀਕ ਹੈ, thank you.
ਤੁਸੀਂ Gurpreet ਹੋ- Ghuggi ਹੋਣਾ ਨਾਲ ਕੰਮ ਕੀਤਾ ਆ, ਉਹ ਫਿਲਮ ਦੇ ਪ੍ਰੋਡਿਊਸਰ ਸੀਗੇ, ਸੋ ਉਹ ਐਕਸਪੈਰੀਮੈਂਟ ਕਿਵੇਂ ਦਾ ਰਿਹਾ ਸੀ?
ਉਹਨਾਂ ਨੇ ਆਪਣੀ ਐਕਟਿੰਗ ਦਾ, ਆਪਣੇ ਜੋ ਜੋ ਉਹਨਾਂ ਦੇ ਪੁਰਾਣੇ ਪ੍ਰੋਜੈਕਟਸ ਨੇ, ਜਿਨ੍ਹਾਂ ਨੂੰ ਲੋਕ ਐਕਚੁਅਲੀ ਮਿਸ ਕਰ ਰਹੇ ਸੀਗੇ, ਉਹਨਾਂ ਦਾ ਐਕਸਪੀਰੀਅੰਸ ਇਹ ਫਿਲਮ ਦੇ ਵਿੱਚ ਪਾਇਆ ਹੈ। It's not about the money only. ਉਹ ਚਾਹੁੰਦੇ ਸੀਗੇ ਕਿ ਇਹ ਫਿਲਮ ਬਣੇ। ਉਹਨਾਂ ਨੇ ਆਪਣੇ ਜਿੰਨੇ ਸਟੂਡੈਂਟਸ ਹੈ, ਆਪਣੇ ਜੋ ਬਿਹਤਰੀਨ ਆਪਣੇ ਆਲੇ ਦੁਆਲੇ ਐਕਟਰ ਸੀ, ਉਹਨਾਂ ਨੂੰ ਲੱਭਿਆ, ਸਭ ਨੂੰ ਮਿਲੇ। ਮੈਂ ਵੀ ਸਰ ਨਾਲ ਦੋ ਹਜ਼ਾਰ ਸੋਲਾਂ ਤੋਂ ਬਾਅਦ ਹੁਣ ਕੰਮ ਕਰਿਆ, because obviously ਉਹਨਾਂ ਦੀ ਆਪਣੀ ਫਿਲਮ ਸੀ, ਉੱਤੇ ਉਹ ਕੁਝ ਵੀ ਕਰ ਸਕਦੇ ਸੀ ਨਾ, ਕਾਸਟ ਕਰ ਸਕਦੇ ਸੀ।
ਤਾਂ ਬੇ- ਆਪਣੇ ਬੱਚੇ ਨੇ ਤੁਹਾਨੂੰ ਆ ਕੇ ਬਹੁਤ ਸੋਹਣੀਆਂ ਚੀਜ਼ਾਂ ਬੋਲੀਆਂ, ਸੋ ਕਿਵੇਂ ਦਾ ਲੱਗਦਾ ਜਦੋਂ ਬੱਚੇ ਆਪਣੇ ਮਾਪਿਓ ਦੀਆਂ ਚੀਜ਼ਾਂ ਨੂੰ ਬਹੁਤ ਅ, ਪਸੰਦ ਕਰਦੇ ਜਾਂ ਉਹਨਾਂ ਦੀ ਤਾਰੀਫ?
ਸੋ ਮਨਰਾਜ ਐਕਚੁਅਲੀ ਥੀਏਟਰ ਕਦੇ ਨਹੀਂ ਆਇਆ। ਮੈਂ ਉਹਨੂੰ ਇਹ ਵਾਲੇ, ਮਤਲਬ ਇਹ ਇੰਡਸਟਰੀ ਨੂੰ ਜ਼ਿਆਦਾ ਇੰਟਰੋਡਿਊਸ ਨਹੀਂ ਕਰਾਉਣਾ ਚਾਹੁੰਦੀ ਸੀਗੀ, ਪਰ ਉਹ ਨਾ ਹੱਸ ਰਿਹਾ ਸੀ ਬੈਠ ਕੇ ਬਹੁਤ ਜ਼ੋਰ-ਜ਼ੋਰ ਦੀ, ਤਾਂ ਫਿਰ ਮੈਨੂੰ ਲੱਗਿਆ ਕਿ ਨਹੀਂ, ਠੀਕ ਹੈ, ਉਹਨੂੰ ਪਤਾ ਹੋਣਾ ਚਾਹੀਦਾ ਕਿ ਉਹਦੀ ਮੰਮਾ ਕੀ ਕਰਦੇ ਆ, ਉਹਨੂੰ ਪਤਾ ਹੈ, ਠੀਕ ਹੈ, ਉਹਨੂੰ ਪਸੰਦ ਆਈ ਹੈ, I hope so. ਹੱਸਦਾ ਰਿਹਾ ਸੀ।
ਜਿਵੇਂ ਤੁਸੀਂ ਨਾਈਨਥ ਕਲਾਸ ਤੋਂ ਥੀਏਟਰ ਸ਼ੁਰੂ ਕਰ ਦਿੱਤਾ ਸੀਗਾ, ਸੋ ਤੁਹਾਨੂੰ Malkit Rauni ਸਾਹਿਬ ਦਾ ਵੀ ਕੰਪਲੀਮੈਂਟ ਮਿਲਿਆ। ਇੱਕ ਤਾਂ ਕੰਪਲੀਮੈਂਟ ਜ਼ਰੂਰ ਦੱਸਿਓ, ਤੇ ਉਹ ਇੱਕ ਜਦੋਂ ਸੁਣਦਾ ਬੰਦਾ ਤੇ ਬਹੁਤ ਵੱਡੀ ਚੀਜ਼ ਹੋ ਜਾਂਦੀ, ਜਿਨ੍ਹਾਂ ਨੂੰ ਉਹਨਾਂ ਨੇ ਵੇਖ ਕੇ ਜਾਂ ਸਿੱਖ ਕੇ ਕੰਮ ਕੀਤਾ ਹੁੰਦਾ।
ਹਾਂ, ਉਹਨਾਂ ਨੇ ਮਤਲਬ ਮੇਰੇ ਸਿਰ ਤੇ ਹੱਥ ਰੱਖਿਆ ਤੇ ਬੋਲਿਆ ਕਿ ਵੈਰੀ ਗੁੱਡ, ਤੁਸੀਂ ਹੁਣ ਐਕਟਰ ਬਣ ਗਏ।
ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਸੋ ਫੜ ਲਓ ਫਿਲਮ ਦਾ ਅੱਜ ਪ੍ਰੀਮੀਅਰ ਹੋਇਆ, ਸੋ ਇਸ ਫਿਲਮ ਦੇ ਸੁਪਰੀਡੈਂਟ ਯਾਨੀ ਕਿ ਸ਼ੈਲੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਮੈਂ ਸੁਪਰੀਡੈਂਟ ਸ਼ੈਲੀ ਕੁਮਾਰੀ।
ਕਿਵੇਂ ਹਾਲ?
ਬਹੁਤ ਵਧੀਆ, ਬਹੁਤ ਖੁਸ਼।
ਓਕੇ, ਸੋ ਜਦੋਂ ਫਿਲਮ ਚੱਲ ਰਹੀ ਸੀ ਵੱਡੇ ਪਰਦੇ ਦੇ ਉੱਤੇ ਤੇ ਉਹ ਜਿਹੜੀ ਦਰਸ਼ਕ ਉੱਥੇ ਬੈਠੇ ਸੀ ਕਾਫੀ ਹੂਟਿੰਗ ਕਰ ਰਹੇ ਸੀ, ਹਾਸਾ ਵੀ ਆ ਰਿਹਾ ਸੀ, ਸੋ ਕਿਵੇਂ ਦਾ ਲੱਗ ਰਿਹਾ ਸੀ?
ਮਤਲਬ ਮੈਂ ਨਾ ਪਹਿਲਾਂ ਬਸ ਜਾ ਕੇ ਬੈਠ ਗਈ, ਜਿਵੇਂ ਨਾਰਮਲ ਅੱਗੇ ਆਪਣੀ ਫਿਲਮ ਦੇਖਦੀ ਹਾਂ। ਫਿਰ ਜਦੋਂ ਮੇਰਾ ਡਾਇਲੋਗ ਆਇਆ, ਲੋਕ ਹੱਸੇ, ਤਾਂ ਮੈਨੂੰ ਲੱਗਿਆ ਐਵੇਂ ਮੇਰੇ ਤੇ ਨਹੀਂ ਹੱਸੇ, ਮਤਲਬ ਕਿਸੇ ਹੋਰ ਦੇ ਜੋਕ ਤੇ ਹੱਸੇ ਆ। ਫਿਰ ਜਦੋਂ ਦੂਜੀ ਵਾਰੀ ਵੀ, ਫਿਰ ਤੀਸਰੀ ਵਾਰੀ ਮੇਰੇ ਕੋ ਐਕਟਰਸ ਨੇ ਮੈਨੂੰ ਰੌਲਾ ਪਾ ਪਾ ਕੇ ਬੋਲੇ, "ਸ਼ੈਲੀ, ਸ਼ੈਲੀ।" ਫਿਰ ਮੈਨੂੰ ਲੱਗਿਆ ਅੱਛਾ, ਮੇਰੇ ਲਈ ਕਰ ਰਹੇ, ਠੀਕ ਹੈ, thank you.
ਸੋ ਵਧੀਆ ਮੂਮੈਂਟ ਸੀਗਾ।
ਯਾ
ਸੋ ਅ, ਜੇ ਗੱਲ ਕਰੀਏ, ਤੁਸੀਂ Gurpreet ਹੋ- Ghuggi ਹੋਣਾ ਨਾਲ ਕੰਮ ਕੀਤਾ ਆ, ਉਹ ਫਿਲਮ ਦੇ ਪ੍ਰੋਡਿਊਸਰ ਸੀਗੇ, ਸੋ ਉਹ ਐਕਸਪੈਰੀਮੈਂਟ ਕਿਵੇਂ ਦਾ ਰਿਹਾ ਸੀ?
ਉਹਨਾਂ ਨੇ ਆਪਣੀ ਐਕਟਿੰਗ ਦਾ, ਆਪਣੇ ਜੋ ਜੋ ਉਹਨਾਂ ਦੇ ਪੁਰਾਣੇ ਪ੍ਰੋਜੈਕਟਸ ਨੇ, ਜਿਨ੍ਹਾਂ ਨੂੰ ਲੋਕ ਐਕਚੁਅਲੀ ਮਿਸ ਕਰ ਰਹੇ ਸੀਗੇ, ਉਹਨਾਂ ਦਾ ਐਕਸਪੀਰੀਅੰਸ ਇਹ ਫਿਲਮ ਦੇ ਵਿੱਚ ਪਾਇਆ ਹੈ। It's not about the money only. ਉਹ ਚਾਹੁੰਦੇ ਸੀਗੇ ਕਿ ਇਹ ਫਿਲਮ ਬਣੇ। ਉਹਨਾਂ ਨੇ ਆਪਣੇ ਜਿੰਨੇ ਸਟੂਡੈਂਟਸ ਹੈ, ਆਪਣੇ ਜੋ ਬਿਹਤਰੀਨ ਆਪਣੇ ਆਲੇ ਦੁਆਲੇ ਐਕਟਰ ਸੀ, ਉਹਨਾਂ ਨੂੰ ਲੱਭਿਆ, ਸਭ ਨੂੰ ਮਿਲੇ। ਮੈਂ ਵੀ ਸਰ ਨਾਲ ਦੋ ਹਜ਼ਾਰ ਸੋਲਾਂ ਤੋਂ ਬਾਅਦ ਹੁਣ ਕੰਮ ਕਰਿਆ, because obviously ਉਹਨਾਂ ਦੀ ਆਪਣੀ ਫਿਲਮ ਸੀ, ਉੱਤੇ ਉਹ ਕੁਝ ਵੀ ਕਰ ਸਕਦੇ ਸੀ ਨਾ, ਕਾਸਟ ਕਰ ਸਕਦੇ ਸੀ, ਬਟ ਉਹਨਾਂ ਨੇ ਬਹੁਤ ਮਿਹਨਤ ਕਰੀ। ਇਹ ਨਹੀਂ ਹੈ, ਮੈਂ ਸਰ ਨਾਲ ਲੀਡ ਫਿਲਮ ਕੀਤੀ ਸੀ ਦਾਰਾ, ਪਰ ਮੇਰਾ ਆਡੀਸ਼ਨ ਹੋਇਆ ਬਕਾਇਦਾ ਔਰ ਕਈ ਵਾਰ ਹੁੰਦਾ ਨਾ ਕਿ ਤੁਸੀਂ ਅੱਛੇ ਮਤਲਬ ਰੋਮਾਂਟਿਕ ਸੀਨਸ ਕਰ ਸਕਦੇ ਹੋ, ਬਟ ਤੁਹਾਨੂੰ ਕਾਮੇਡੀ ਕਰਨ 'ਚ ਪ੍ਰੋਬਲਮ ਆਉਂਦੀ ਹੈ। ਬਟ ਉਹਨਾਂ ਨੇ ਵੇਟ ਕਰੀ ਆ ਹਰ ਇੱਕ ਚੀਜ਼ ਦੀ, ਡਾਇਰੈਕਟਰ ਨੂੰ ਦੇਖਿਆ, ਉਹਨਾਂ ਦੇ ਉੱਤੇ ਛੱਡਿਆ ਕਿ ਵੀ ਤੁਸੀਂ ਕਿਵੇਂ, ਤੁਹਾਨੂੰ ਕੀ ਠੀਕ ਲੱਗਦਾ, ਕਾਸਟਿੰਗ ਕਿਵੇਂ ਲੱਗਦੀ ਹੈ। ਸੋ ਬਹੁਤ ਮਿਹਨਤ ਕਰੀ ਹੈ। ਵੈਸੇ ਸਾਰੇ ਬੋਲਦੇ ਆ ਕਿ ਫਿਲਮ ਦੇ ਪਿੱਛੇ ਬਹੁਤ ਮਿਹਨਤ ਹੁੰਦੀ ਹੈ, ਪਰ ਜਦੋਂ ਨਵੇਂ ਐਕਟਰਸ ਨੂੰ ਕੰਮ ਮਿਲਦਾ ਹੈ, ਉਹ ਆਪਣੀ ਜੀ ਜਾਨ ਲਾ ਦਿੰਦੇ ਨੇ, ਫਿਰ ਮੈਨੂੰ ਲੱਗਦਾ ਫਿਰ ਕੁਝ ਵਧੀਆ ਹੀ ਹੁੰਦਾ ਹੈ।
ਸੋ ਇੱਕ ਤਾਂ ਤੁਹਾਡੇ ਮੈਂ ਖੜੀ ਵੇਖ ਰਹੀ ਸੀ, ਬੇਟੇ ਨੇ ਬਹੁਤ ਸੋਹਣਾ ਰਿਵਿਊ ਦਿੱਤਾ ਹੈ ਨਾ। ਦੂਸਰਾ ਤੁਹਾਡੇ ਆਪ ਮੇਰੇ ਖਿਆਲ ਨਾਲ ਫਰੈਂਡਸ ਹੋਣਗੇ ਜਾਂ ਫੈਨਸ ਹੋਣਗੇ ਜਿਨ੍ਹਾਂ ਨੇ ਆ ਕੇ
ਇਹ ਸਾਡੀ ਟੀਮ ਹੈ, ਸਾਡੀ ਫਿਲਮ ਦੀ ਟੀਮ ਹੈ, ਸਾਡੇ ਏਡੀਜ਼ ਹੈ, ਸਾਡੇ ਮੇਕਅਪ ਸੀ, ਇਹ ਸਾਰੇ ਆਏ ਆ, ਬੜੇ ਖੁਸ਼ ਹੈ। ਬਹੁਤ ਦੇਰ ਤੋਂ ਅਸੀਂ ਵੇਟ ਕਰ ਰਹੇ ਸੀ ਫਿਲਮ ਦਾ।
ਸੋ ਜਦੋਂ ਬੇ- ਆਪਣੇ ਬੱਚੇ ਨੇ ਤੁਹਾਨੂੰ ਆ ਕੇ ਬਹੁਤ ਸੋਹਣੀਆਂ ਚੀਜ਼ਾਂ ਬੋਲੀਆਂ, ਸੋ ਕਿਵੇਂ ਦਾ ਲੱਗਦਾ ਜਦੋਂ ਬੱਚੇ ਆਪਣੇ ਮਾਪਿਓ ਦੀਆਂ ਚੀਜ਼ਾਂ ਨੂੰ ਬਹੁਤ ਅ, ਪਸੰਦ ਕਰਦੇ ਜਾਂ ਉਹਨਾਂ ਦੀ ਤਾਰੀਫ ਕਰਦੇ?
ਸੋ ਮਨਰਾਜ ਐਕਚੁਅਲੀ ਥੀਏਟਰ ਕਦੇ ਨਹੀਂ ਆਇਆ। ਮੈਂ ਉਹਨੂੰ ਇਹ ਵਾਲੇ ਮਤਲਬ ਇਹ ਇੰਡਸਟਰੀ ਨੂੰ ਜ਼ਿਆਦਾ ਇੰਟਰੋਡਿਊਸ ਨਹੀਂ ਕਰਾਉਣਾ ਚਾਹੁੰਦੀ ਸੀਗੀ, ਪਰ ਉਹ ਨਾ ਹੱਸ ਰਿਹਾ ਸੀ ਬੈਠ ਕੇ ਬਹੁਤ ਜ਼ੋਰ-ਜ਼ੋਰ ਦੀ, ਤਾਂ ਫਿਰ ਮੈਨੂੰ ਲੱਗਿਆ ਕਿ ਨਹੀਂ ਠੀਕ ਹੈ, ਉਹਨੂੰ ਪਤਾ ਹੋਣਾ ਚਾਹੀਦਾ ਕਿ ਉਹਦੀ ਮੰਮਾ ਕੀ ਕਰਦੇ ਆ, ਉਹਨੂੰ ਪਤਾ ਹੈ, ਠੀਕ ਹੈ, ਉਹਨੂੰ ਪਸੰਦ ਆਈ ਹੈ, I hope so. ਹੱਸਦਾ ਰਿਹਾ ਸੀ।
ਓਕੇ, ਸੋ ਜਿਵੇਂ ਤੁਸੀਂ ਨਾਈਨਥ ਕਲਾਸ ਤੋਂ ਥੀਏਟਰ ਸ਼ੁਰੂ ਕਰ ਦਿੱਤਾ ਸੀਗਾ, ਸੋ ਤੁਹਾਨੂੰ Malkit Rauni ਸਾਹਿਬ ਦਾ ਵੀ ਕੰਪਲੀਮੈਂਟ ਮਿਲਿਆ। ਇੱਕ ਤਾਂ ਕੰਪਲੀਮੈਂਟ ਜ਼ਰੂਰ ਦੱਸਿਓ ਤੇ ਉਹ ਇੱਕ ਜਦੋਂ ਸੁਣਦਾ ਬੰਦਾ ਤੇ ਬਹੁਤ ਵੱਡੀ ਚੀਜ਼ ਹੋ ਜਾਂਦੀ ਜਿਨ੍ਹਾਂ ਨੂੰ ਉਹਨਾਂ ਨੇ ਵੇਖ ਕੇ ਜਾਂ ਸਿੱਖ ਕੇ ਕੰਮ ਕੀਤਾ ਹੁੰਦਾ।
ਹਾਂ, ਉਹਨਾਂ ਨੇ ਮਤਲਬ ਮੇਰੇ ਸਿਰ ਤੇ ਹੱਥ ਰੱਖਿਆ ਤੇ ਬੋਲਿਆ ਕਿ ਵੈਰੀ ਗੁੱਡ, ਤੁਸੀਂ ਹੁਣ ਐਕਟਰ ਬਣ ਗਏ, ਕਿਉਂਕਿ ਮੈਂ ਇੰਨੀਆਂ ਫਿਲਮਾਂ ਕਰੀਆਂ ਨੇ, ਇਸ ਤੋਂ ਪਹਿਲਾਂ ਵੀ ਫਿਲਮ 'ਚ ਅੱਛੇ ਰੋਲਸ ਵੀ ਸੀਗੇ, ਥਰੂ ਆਊਟ ਦਾ ਫਿਲਮ ਵੀ ਤੁਸੀਂ ਸੀਗੇ, ਪਰ ਫਿਰ ਵੀ ਉਹ ਨਾ ਤੁਹਾਡੇ ਕਰੈਕਟਰ ਨੂੰ ਇੰਨੀ ਇੰਪੋਰਟੈਂਸ ਨਹੀਂ ਮਿਲੀ ਜਾਂ ਮਤਲਬ ਪਤਾ ਨਹੀਂ ਹੈ ਕਿਸੇ ਨੂੰ ਵੀ ਹਾਂ ਮਤਲਬ ਇੱਕ ਐਕਟਰ 'ਚ ਕੀ ਹੈ ਉਹ। ਤਾਂ ਉਹਨਾਂ ਨੇ ਵੀ ਹੁਣ ਮੈਨੂੰ ਦੇਖਿਆ, ਮੈਂ ਬੜੀ ਖੁਸ਼ੀ ਹੋਈ। ਆਮ ਐਕਚੁਅਲੀ ਵੈਰੀ ਹੈਪੀ, ਮੈਨੂੰ ਹੋਰ ਕੁਝ ਕਹਿਣਾ ਨਹੀਂ ਹੈ। ਯਾ
ਸੋ ਮੈਨੂੰ ਲੱਗਦਾ ਇਮੋਸ਼ਨਲ ਵੀ ਹੋ।
ਯਾ because ਲੋਕ ਕਾਮੇਡੀ ਫਿਲਮ ਹੈ, ਕੌਣ ਇਮੋਸ਼ਨਲ ਹੁੰਦਾ? ਮੈਂ ਤਾਂ ਆਪਦੇ ਆਪ ਨੂੰ ਸੋਚ ਸੋਚ ਕੇ ਹੀ ਮਤਲਬ ਐਵੇਂ ਫੀਲ ਹੋਈ ਜਾ ਰਿਹਾ।
ਵਧੀਆ ਲੱਗਾ ਕਿਰਦਾਰ ਕਰਕੇ?
ਹਾਂ, ਬਹੁਤ ਬਹੁਤ ਮਜ਼ਾ ਆਇਆ, ਬਹੁਤ ਬਹੁਤ।
ਸੋ ਜਾਣਦੇ ਹੋਇਆ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ ਲਈ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਸਾਡੀ ਫਿਲਮ ਨੂੰ ਸਪੋਰਟ ਕਰੋ। ਐਕਚੁਅਲੀ ਸਾਰੇ ਜਾਣੇ ਆਪਣੀ ਫੈਮਿਲੀ ਨਾਲ ਬੈਠ ਕੇ ਫਿਲਮ ਦੇਖ ਸਕਦੇ ਆ, ਦਾਦਾ ਦਾਦੀ ਆਪਦੇ ਜਵਾਕਾਂ ਨਾਲ ਸਾਰੇ ਜਾਣੇ। ਤਾਂ ਜਾਓ ਆਪਣੇ ਨੇੜੇ ਦੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਨੂੰ ਦੇਖੋ and happy Lohri.
Thank you so much, thank you so much.